ਅੰਮ੍ਰਿਤਪਾਲ ਸਿੰਘ ਹੁਣੀ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਵੀ ਜਿਹੜਾ ਹੈ ਇਕੱਠ ਕਰਨਗੇ। ਪਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੀ, ਜਿਸ ਤਰੀਕੇ ਦਾ ਉਹ ਭਾਵੁਕ ਹੋਏ, ਭਾਵੁਕ ਹੋਣ ਦਾ ਮੁੱਖ ਕਾਰਨ ਇਹ ਮੁੱਖ ਕਾਰਨ ਇਹ ਸੀਗਾ ਕਿ ਇੱਕ ਤਾਂ ਸੁਸਾਇਟੀ ਇਸ ਤਰੀਕੇ ਵਾਲੀ ਹੋ ਗਈ, ਦੂਜਾ ਇਹ ਹੋ ਗਿਆ ਕਿ ਉਹਨਾਂ ਦੇ ਕੋਲ ਕੋਈ ਮਦਦ ਲੈਣ ਆਇਆ, ਉਹ ਮਦਦ ਕਰਨ ਗਏ ਤੇ ਉਹ ਬਾਅਦ ਚੋਂ ਉਹਨਾਂ ਦੇ ਹੀ ਖਿਲਾਫ ਹੋ ਗਿਆ।
ਜੀ।
ਤੇ ਇਹ ਜੇ ਮੰਨ ਲਓ ਕਿ ਉਹ ਇਕੱਲੀ ਕੁੜੀ ਹੁੰਦੀ ਤੇ ਫਿਰ ਤਾਂ ਇਹਨਾਂ ਤੇ ਪਰਚਾ ਪੈ ਗਿਆ ਸੀ, ਪਰਚਾ ਤੇ ਪੈ ਗਿਆ ਸੀ ਜਿਸ ਤਰੀਕੇ ਦਾ ਕਿਡਨੈਪਿੰਗ ਦਾ, ਤੇ ਫਿਰ ਉਸ ਤੋਂ ਬਾਅਦ ਹੈਗਾ ਕਿ ਜ਼ਬਰਦਸਤੀ ਜਿਹੜੀ ਬਾਬੇ ਦੇ ਖਿਲਾਫ ਐਫ ਆਈ ਆਰ ਕਰਾਈ, ਇਸ ਤਰੀਕੇ ਦੇ ਜਿਹੜੇ ਪਰਚੇ ਇਹਨਾਂ ਤੇ ਪਾਏ ਜਾ ਸਕਦੇ ਸੀ।
ਬਿਲਕੁਲ। ਜੀ।
ਦੇਖਦੇ ਹਾਂ ਕੀ ਹੁੰਦਾ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਹੋਰ ਵੀ ਇਸੇ ਸਾਧ ਦੇ ਖਿਲਾਫ ਬਹੁਤ ਸਾਰੇ ਜਿਹੜੇ ਹੁਣ ਬਾਹਰ ਆਉਣ ਲੱਗ ਪਏ ਨੇ, ਤੇ ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਨੇ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਸਿੱਖੀ ਦਾ ਨਾਮ ਜਿਹੜਾ ਬਦਨਾਮ ਕਰਦੇ ਨੇ, ਔਰ ਇਹਨਾਂ ਨੂੰ ਜਿਹੜਾ ਹੈ ਕੌਮ ਨੂੰ ਨਜਿੱਠਣ ਦੀ ਲੋੜ ਹੈਗੀ ਹੈ, ਕਿਉਂਕਿ ਜਿੱਥੇ ਜਿੱਥੇ ਆਪਾਂ ਕਹੀਏ ਕਿ ਖਾਸ ਕਰਕੇ ਪਿੰਡਾਂ ਵਾਲੇ ਬੰਨੇ ਜਾਂ ਜਿੱਥੇ ਆਪਾਂ ਕਹੀਏ ਕਿ ਬੇਰੋਜ਼ਗਾਰੀ ਹੈ, ਲੋਕਾਂ ਦੇ ਕੋਲ ਕੰਮ ਧੰਦਾ ਨਹੀਂ ਹੈਗਾ ਜਾਂ ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਉਹ ਫਿਰ ਇੱਦਾਂ ਦੇ ਸਾਧਾਂ ਦੇ ਉੱਤੇ ਜਿਹੜਾ ਭਰੋਸਾ ਰੱਖ।
ਜੀ। ਜੀ।